ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸਲਵਾਰ ਤਿਰਛੀ ਸਿਲਾਈ ਲੈ ਕੇ ਆਏ ਆ ਜੀ, ਜਿਹਨੂੰ ਲਾਸਟ ਸਿਲਾਈ ਵੀ ਕਹਿੰਦੇ ਆ, ਆਸਣੀ ਸਿਲਾਈ ਵੀ ਕਹਿੰਦੇ ਆ ਜੀ। ਉਹ ਸਿਲਾਈ ਲਾਵਾਂਗੇ, ਕਿਵੇਂ ਲਾਉਣੀ ਤੁਹਾਨੂੰ ਦੱਸਾਂਗੇ ਸਾਰਾ ਜੀ। ਆਪਾਂ ਜੀ ਮੂਹਰੀ ਦੇ ਨਿਸ਼ਾਨ ਲਾ ਲਾਂਗੇ ਜੀ। 6.75 ਇੰਚ ਸਲਵਾਰ ਦੀ ਮੂਹਰੀ ਹੈ ਜੀ ਇਹ ਤਿਆਰ, ਠੀਕ ਹੈ ਜੀ। ਇੱਥੋਂ ਆਪਾਂ 1 ਇੰਚ ਵਧਾਵਾਂਗੇ, ਹੇਠਾਂ ਜਿਹੜੀ ਲਾਵਾਂਗੇ 7.75 ਇੰਚ ਇੱਧਰ ਲਾਵਾਂਗੇ ਨਿਸ਼ਾਨ ਮੂਹਰੀ ਦਾ ਜੀ, ਠੀਕ ਹੈ ਜੀ। ਜਿਹੜੇ ਆਪਾਂ ਨਿਸ਼ਾਨ ਲਾਏ ਸੀ ਨਾ ਮੂਹਰੀ ਦੇ, ਇਹ ਥੋੜੇ ਜਿਹੇ ਆਪਾਂ ਅੱਗੇ ਤੱਕ ਲੈ ਕੇ ਜਾਣੇ ਆ ਤਾਂ ਕਿ ਸਿਲਾਈ ਥੋੜੀ ਸਿੱਧੀ ਵੱਜੇ, ਮਤਲਬ 11-12 ਇੰਚ ਤੱਕ ਥੋੜੀ ਸਿੱਧੀ ਸਿਲਾਈ ਲਾ ਲਓ ਜੀ। ਨਿਸ਼ਾਨ ਲਾ ਕੇ ਆਪਾਂ ਨੇ ਆ ਦੇਖੋ ਇੱਥੇ ਤੱਕ ਲਾ ਦੇਣੀ ਤੇ ਅੱਗੇ ਆਪਾਂ ਨੇ ਸਿਲਾਈ ਇਹਦੇ ਅਕੋਰਡਿੰਗ ਹੀ ਅੱਗੇ ਅੱਗੇ ਲੈ ਜਾਣੀ, ਠੀਕ ਹੈ। ਸਭ ਤੋਂ ਜ਼ਰੂਰੀ ਧਿਆਨ ਦਿਓ ਮਾੜਾ ਜਿਹਾ, ਜਿਹੜੀ ਆਪਾਂ ਨੇ ਇਹ ਵਾਲੀ ਕਰੇ ਸੀ ਪੱਲੇ ਲਾਏ ਸੀ ਨਾ, ਪੱਲਿਆਂ ਦੀ ਇਹ ਸਿਲਾਈ ਹੁੰਦੀ ਹੈ ਨਾ, ਉਹ ਮਿਲਾ ਲਿਆ ਕਰੋ ਮੂਹਰੀ ਦੇ ਇੱਧਰ ਨਾ। ਇਹ ਵਾਲੀ ਸਿਲਾਈ ਪੱਲੇ ਦੀ ਤੇ ਇੱਧਰ ਸਿਲਾਈ ਜਿਹੜੇ ਪੱਲੇ ਪਾਏ ਸੀ ਨਾ ਮੂਹਰੀ ਦੇ, ਇਹ ਸਿਲਾਈ ਨਾਲ ਸਿਲਾਈ ਪਹਿਲਾਂ ਮਿਲਾਉਣੀ ਆਪਾਂ ਨੇ। ਕਈ ਵਾਰੀ ਕਿਆ ਹੁੰਦਾ ਨਾ, ਮੂਹਰੀ ਘੱਟ ਵੱਧ ਹੋ ਜਾਂਦੀ ਹੈ ਜੀ, ਉਦੋਂ ਬਾਅਦ ਅਕੋਰਡਿੰਗ ਹੀ ਬਾਅਦ ਚ ਨਿਸ਼ਾਨ ਲਾਉਣੇ ਆ। ਆਪਣੀ ਬਿਲਕੁਲ ਸਹੀ ਸਿਲਾਈ ਆਉਂਦੀ ਹੈ ਜੀ। ਆਹ ਸਿਲਾਈ ਲੱਗੀ ਹੋਈ ਹੈ ਜੀ ਇੱਕ, ਤੇ ਇੱਕ ਇਹ ਸਿਲਾਈ ਹੈ ਜੀ। ਇਹ ਨਾ ਕੀ ਹੁੰਦਾ, ਜੇ ਆਪਣੇ ਘੱਟ ਵੱਧ ਹੋ ਜਾਵੇ ਨਾ ਸਿਲਾਈ, ਇੱਧਰ ਉੱਧਰ ਹੋ ਜਾਵੇ, ਕਈ ਵਾਰੀ ਆ ਜਾਂਦੀ ਹੈ ਤੇ ਆਪਣੀ ਸਲਵਾਰ ਦੀ ਕਰੀਜ਼ ਸੈੱਟ ਨਹੀਂ ਆਉਂਦੀ ਹੈਗੀ, ਸੈਂਟਰ 'ਚ ਨਹੀਂ ਆਉਂਦੀ ਹੈਗੀ ਜੀ ਇਹ, ਠੀਕ ਹੈ। ਫਿਰ ਦਿੱਕਤ ਆਉਂਦੀ ਹੈ ਜੀ। ਇਹ ਨਾ ਕਈ ਮੂਹਰੀ ਘੁੰਮਣ ਘੁੰਮਣ ਲੱਗ ਜਾਂਦੀ ਹੈ, ਇੱਧਰ ਉੱਧਰ ਹੋ ਜਾਂਦੀ ਮੂਹਰੀ। ਸਭ ਤੋਂ ਪਹਿਲਾਂ ਜੀ ਆਪਾਂ ਆਸਣੀ ਸਿਲਾਈ ਲਾ ਲਾਂਗੇ ਥੋੜੀ ਜੀ, ਤਾਂ ਕਿ ਕੋਈ ਦਿੱਕਤ ਨਾ ਆਵੇ। ਕਈ ਵਾਰੀ ਕੀ ਹੁੰਦਾ, ਜਦੋਂ ਆਪਾਂ ਇਹ ਸਿਲਾਈ ਲਾਉਣ ਲੱਗਦੇ ਆ ਨਾ, ਇਹ ਰੇਬ 'ਚ ਹੁੰਦੀ ਹੈ ਜੀ, ਇਹ ਘੱਟ ਵੱਧ ਆਉਂਦੀ ਕੁੰਦੇ ਹੋ ਜਾਂਦੇ ਘੱਟ ਵੱਧ। ਜੇ ਆਪਾਂ ਆਸਣ ਸਿਲਾਈ ਲਾਈ ਹੋਊਗੀ ਨਾ, ਫਿਰ ਘੱਟ ਵੱਧ ਨਹੀਂ ਹੁੰਦੇ, ਉਹਦੇ ਅਕੋਰਡਿੰਗ ਆਪਾਂ ਸਿਲਾਈ ਲਾ ਸਕਦੇ ਹਾਂ। ਆਪਾਂ ਨੇ ਇੱਕ ਸਿਲਾਈ ਲਾ ਕੇ ਲੈ ਜਾਣਾ, ਆਪਾਂ ਨੇ ਇਹਦੀ ਸਿਲਾਈ ਹਮੇਸ਼ਾ ਡਬਲ ਲਾਉਣੀ ਹੈ ਜੀ, ਠੀਕ ਹੈ। ਰੇਬ ਕੱਪੜਾ ਹੁੰਦਾ ਇਹ ਟੁੱਟ ਜਾਂਦੀ ਸਿਲਾਈ, ਠੀਕ ਹੈ। ਦੂਜੀ ਵਾਰ ਆਪਾਂ ਡਬਲ ਸਿਲਾਈ ਕਰਾਂਗੇ ਇੱਥੇ, ਪਰ ਸਿੰਗਲ ਸਿਲਾਈ ਲਾਣੀ, ਪਰ ਬਰੀਕ ਚਾਲ ਰੱਖਣੀ ਹੈ। ਆਹ ਦੇਖੋ ਜਿਹੜੇ ਪਿੱਛੇ ਦੇ ਆਪਾਂ ਕੱਪੜਾ ਇੱਥੇ ਖਿੱਚਣਾ ਖਿੱਚਣਾ ਮਾੜਾ ਜਿਹਾ ਆਪਾਂ ਨੇ, ਠੀਕ ਹੈ, ਕਿਉਂਕਿ ਕੱਪੜਾ ਰੇਬ ਵਿੱਚ ਹੁੰਦਾ ਨਾ। ਜਦੋਂ ਆਪਾਂ ਕੁੰਦੇ ਨਾ ਅੱਧਾ ਕੁ ਆ ਜਾਵੇ ਜੀ ਸਿਲਾਈ ਲਾਉਂਦੇ, ਠੀਕ ਹੈ, ਫਿਰ ਆਸਣ ਸਿਲਾਈ ਫੜ ਲੈਣੀ ਜੀ ਆਹ ਵਾਲੀ, ਠੀਕ ਹੈ। ਇਹਦੇ ਅਕੋਰਡਿੰਗ ਹੀ ਸਿਲਾਈ ਲਾਉਣੀ ਹੈ ਜੀ। ਕਈ ਵਾਰੀ ਕੀ ਹੁੰਦਾ ਨਾ, ਕੁੰਦੇ ਘੱਟ ਵੱਧ ਹੋ ਜਾਂਦੇ ਆ, ਇਹਦੇ ਅਕੋਰਡਿੰਗ ਸਿਲਾਈ ਪਰ ਲਾਉਣੀ ਹੈ। ਜੇ ਸੈਂਟਰ ਸਿਲਾਈ ਲਾਈ ਹੋਊਗੀ ਨਾ, ਫਿਰ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਕਈ ਵਾਰ ਕਟਿੰਗ 'ਚ ਫਰਕ ਪੈ ਜਾਂਦਾ, ਕੁੰਦੇ ਤਾਂ ਘੱਟ ਵੱਧ ਹੋ ਜਾਂਦੇ ਜਾਂ ਕੱਪੜਾ ਜ਼ਿਆਦਾ ਖਿੱਚ ਹੋ ਜਾਂਦਾ ਏ। ਆ ਹੁਣ ਦੇਖੋ ਇੱਥੇ ਸਿਲਾਈ ਆ ਗਈ ਆਪਣੇ ਆਸਣ ਦੀ। ਹੁਣ ਆਪਾਂ ਨੇ ਕਰਨਾ ਕੀ ਹੈ ਨਾ, ਇੱਥੋਂ ਕੱਢ ਲੈਣੀ ਬਾਹਰ, ਫਿਰ ਦੂਜੇ ਸਿਰੇ ਸ਼ੁਰੂ ਕਰਾਂਗੇ ਆਪਾਂ ਲਾਉਣੀ ਸਿਲਾਈ। ਇਸ ਤਰ੍ਹਾਂ ਆਪਾਂ ਸਿਲਾਈ ਦੂਜੇ ਪਾਸੇ ਲਾ ਲੈਣੀ ਜੀ ਇਹ, ਠੀਕ ਹੈ।
ਆਪਾਂ ਸਿੰਗਲ ਸਿਲਾਈ ਲਾ ਲਈ ਹੈ ਜੀ ਹੁਣ, ਠੀਕ ਹੈ। ਹੁਣ ਕਰਨਾ ਕੀ ਆ, ਇਹਨੂੰ ਫੜ ਕੇ ਨਾ ਆਪਾਂ ਸਲਵਾਰ ਨੂੰ ਖਿੱਚਣਾ, ਕਿਉਂਕਿ ਰੇਬ ਹੁੰਦੀ ਕਈ ਵਾਰੀ ਨਾ ਟੁੱਟ ਜਾਂਦੀ ਸਿਲਾਈ ਇਹ। ਜੇ ਆਪਾਂ ਪਿੱਛੇ ਫੜ ਕੇ ਖਿੱਚ ਕੇ ਆਪਾਂ ਸਿਲਾਈ ਫੇਰ ਟੁੱਟਦੀ ਨਹੀਂ ਹੈਗੀ। ਜੇ ਕਈ ਵਾਰੀ ਨਹੀਂ ਖਿੱਚਦੇ ਨਾ, ਟੁੱਟ ਜਾਂਦੀ ਸਿਲਾਈ ਇਹ। ਆਹ ਦੇਖੋ, ਟਿੱਕ ਦੀ ਆਵਾਜ਼ ਆਉਂਦੀ ਹੈ ਨਾ, ਇਹ ਸਿਲਾਈ ਟੁੱਟ ਰਹੀ ਹੈ ਸਿਲਾਈ ਸਾਰੀ ਉਹ, ਠੀਕ ਹੈ। ਹੁਣ ਆਪਾਂ ਨੇ ਕਰਨਾ ਕੀ ਹੈ, ਜੇ ਦੂਜੀ ਸਿਲਾਈ ਲਾਉਣੀ ਹੈ ਨਾ, ਤਾਂ ਇਸ ਸਿਲਾਈ ਦੇ ਉੱਪਰ ਉੱਪਰ ਹੀ ਲਾਉਣੀ ਆ, ਨਾ ਕਿ ਲਾਗ ਲਾਉਣੀ ਆ। ਫਿਰ ਸਿਲਾਈ ਪੱਕੀ ਹੋ ਜੂਗੀ, ਫਿਰ ਟੁੱਟਦੀ ਨਹੀਂ ਹੈਗੀ, ਠੀਕ ਹੈ ਜੀ। ਨਾਲ ਖਿੱਚਣੀ ਵੀ ਹੈ, ਨਾਲ ਤੇ ਸਿਲਾਈ ਵੀ ਲਾਉਣੀ ਹੈ। ਇਹ ਸਿਲਾਈ ਦੇ ਉੱਪਰ ਉੱਪਰ ਹੀ ਸਿਲਾਈ ਘੁਮਾਉਣੀ ਹੈ ਜੀ। ਤੁਹਾਨੂੰ ਲਾ ਕੇ ਦਿਖਾਉਣੇ ਆ ਜੀ। ਭਾਈ ਮੂਹਰੀ ਸਿਲਾਈ ਪੱਕੀ ਕਰਾਂਗੇ ਪਹਿਲਾਂ, ਅੰਦਰ ਬਾਹਰ ਰੱਖ ਕੇ। ਇੱਕ ਸਿਲਾਈ ਪਹਿਲਾਂ ਲੱਗੀ ਹੋਈ ਸੀ ਤੇ ਇਹਦੇ ਨੂੰ ਘੁਮਾ ਲਾਂਗੇ ਤੇ ਸਿਲਾਈ ਪੱਕੀ ਹੋ ਜੂਗੀ ਜੀ ਇਹ ਸਾਰੀ ਉਹ, ਠੀਕ ਹੈ। ਹੁਣ ਆਪਾਂ ਫੇਰ ਖਿੱਚ ਕੇ ਹੀ ਲਾਉਣੀ ਸਿਲਾਈ, ਪਰ ਲਾਉਣੀ ਉੱਪਰ ਉੱਪਰ ਸਿਲਾਈ ਆ, ਫੇਰ ਬਿਲਕੁਲ ਟੁੱਟਦੀ ਨਹੀਂ। ਟੁੱਟਣੀ ਹੋਈ ਸਿਲਾਈ ਪਹਿਲਾਂ ਟੁੱਟ ਜਾਂਦੀ ਹੈ ਸਿਲਾਈ। ਫਿਰ ਸੈਕਿੰਡ ਸਿਲਾਈ ਲਾਉਣੀ ਹੈ, ਟੁੱਟਦੀ ਨਹੀਂ ਕਦੇ ਵੀ ਹੈਗੀ। ਆ ਦੇਖੋ, ਪਿੱਛੋਂ ਖਿੱਚ ਖਿੱਚ ਕੇ ਲਾਉਣੀ ਹੈ ਸਿਲਾਈ ਇਹ। ਜੇ ਖਿੱਚਦੇ ਨਹੀਂ ਨਾ ਹੈਗੇ, ਟੁੱਟ ਜਾਂਦੀ ਸਿਲਾਈ। ਥੋੜੀ ਖਿੱਚ ਕੇ ਲਾਇਆ ਕਰੋ ਜੀ ਇੱਥੇ। ਬਿਲਕੁਲ ਉੱਪਰ ਰੱਖਣੀ ਸਿਲਾਈ, ਸਿਲਾਈ ਦੀ ਸਿਲਾਈ। ਇੱਕ ਵਾਰ ਫਿਰ ਪਿੱਛੇ ਮੋੜ ਲਾਂਗੇ ਆਪਾਂ। ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।